ਅੱਜ ਡਾਕਟਰ ਮਨਮੋਹਨ ਸਿੰਘ ਰਿਟਾਇਰ ਹੋ ਜਾਣਗੇ ਜਾਂ ਹੋ ਚੁੱਕੇ ਹੋਣਗੇ, ਇੱਕ ਰਸਮ ਹੁੰਦੀ ਆ। ਅੱਜ ਉਹਨਾਂ ਦਾ ਆਖਰੀ ਦਿਨ ਸੀ ਰਾਜ ਸਭਾ, ਤੇਤੀ ਸਾਲ ਛੋਟਾ ਸਮਾਂ ਨਹੀਂ ਹੁੰਦਾ, ਲੇਕਿਨ ਮੈਂ ਰਾਜ ਸਭਾ ਨਾਲੋਂ ਵੀ ਜ਼ਿਆਦਾ ਕਿਸੇ ਵਿਅਕਤੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚਣਾ, ਉਸ ਤੋਂ ਪਹਿਲਾਂ ਦੇਸ਼ ਦੇ ਵਿੱਤ ਮੰਤਰੀ ਵਜੋਂ ਕੰਮ ਕਰਨਾ, ਕਰੂਸ਼ਲ ਸਮੇਂ ਤੇ ਜਦੋਂ ਦੇਸ਼ ਵਿੱਚ ਬੜਾ ਸੰਕਟ ਪੈ ਗਿਆ ਸੀ ਔਰ ਸੋਨਾ ਗਹਿਣੇ ਰੱਖਣਾ ਪਿਆ। ਇੱਕ ਮੈਂ ਆਮ ਬੰਦੇ ਦੇ, ਇੱਕ ਕਾਮਨਰ ਦੇ ਸਵਾਲ ਪੁੱਛਣ ਲੱਗਿਆ, ਇਹ ਅਹੁਦੇ ਜਿੱਦਾਂ ਰਿਜ਼ਰਵ ਬੈਂਕ ਦੇ ਗਵਰਨਰ ਦਾ ਅਹੁਦਾ ਤਾਂ ਕਾਬਲੀਅਤ ਨਾਲ ਹੀ ਮਿਲਦਾ ਹੋਊ ਜੀ, ਜਿਹੜੀ ਇਕਨੋਮੀ ਆਰਥਿਕਤਾ ਦੇ ਵਿੱਚ ਤੁਹਾਡੀ ਪੜ੍ਹਾਈ ਲਿਖਾਈ ਗਹਿਣ ਅਧਿਐਨ ਹੁੰਦਾ ਹੋਊਗਾ, ਪਰ ਜਿਹੜਾ ਇਹ ਇਹ ਜਿਹੜੇ ਅਹੁਦੇ ਦੇਸ਼ ਦੇ ਫਾਈਨਾਂਸ ਮਿਨਿਸਟਰ ਵਜੋਂ ਮੌਕਾ ਮਿਲ ਜਾਣਾ, ਫਿਰ ਪ੍ਰਧਾਨ ਮੰਤਰੀ ਵਜੋਂ, ਉਹ ਵੀ ਇੱਕ ਇੰਟਰੋਵਰਟਡ ਬੰਦੇ ਲਈ ਜਿਹੜਾ ਕੋਈ ਬਹੁਤ ਕਿਸੇ ਅਹੁਦੇ ਲਈ ਭੱਜ ਨੱਠ ਵੀ ਨਹੀਂ ਕਰਦਾ, ਜੁਗਾੜਬੰਦੀਆਂ ਵੀ ਨਹੀਂ ਕਰਦਾ, ਲਿਖਣ ਪੜ੍ਹਨ ਵਾਲਾ ਵਿਅਕਤੀ ਆ, ਸੌਫਟ ਜਿਹਾ ਔਰ ਸਲੀਕੇਦਾਰ ਬੰਦਾ, ਰੱਜ ਕੇ ਇਮਾਨਦਾਰ ਵੀ ਮੰਨਿਆ ਗਿਆ। ਡਾਕਟਰ ਮਨਮੋਹਨ ਸਿੰਘ ਵਰਗੇ ਬੰਦਿਆਂ ਨੂੰ ਅਹੁਦੇ ਮਿਲ ਕਿਵੇਂ ਜਾਂਦੇ ਆ? ਚੰਗੀ ਗੱਲ ਇਹ ਰਹੀ ਕਿ ਉਹ ਇੱਕ ਸਿੱਖ ਪਰਿਵਾਰ 'ਚ ਜੰਮੇ ਪਲੇ, ਉਹਨਾਂ ਦੇ ਸਿਰ ਤੇ ਦਸਤਾਰ ਸੀ, ਉਹਨਾਂ ਦੀ ਦਸਤਾਰ ਨੇ ਸਿੱਖਾਂ ਦਾ ਮਾਣ ਤਾਣ ਪੂਰੇ ਰਾਸ਼ਟਰਾਂ ਵਿੱਚ, ਵਿਕਸਿਤ ਮੁਲਕਾਂ ਦੇ ਵਿੱਚ ਸਿਖਰ ਤੱਕ ਲੈਣ ਦਾ, ਪਛਾਣ ਦਾ ਜਿਹੜਾ ਸਭ ਤੋਂ ਵੱਡਾ ਸੰਕਟ ਸੀ ਉਹ ਕੁਝ ਹੱਦ ਤੱਕ ਹੱਲ ਹੋ ਗਿਆ ਕਿ ਇੰਡੀਆ ਦੇ ਵਿੱਚ ਇੱਕ ਸਿੱਖ ਕਮਿਊਨਿਟੀ ਆ, ਇੰਡੀਆ ਦੇ ਪ੍ਰਧਾਨ ਮੰਤਰੀ ਜਿਸ ਕਮਿਊਨਿਟੀ ਚ ਆਉਂਦੇ ਆ, ਉਹਦੇ ਬਾਰੇ ਜਾਣਨ ਦੀ ਉਤਸੁਕਤਾ ਵੀ ਰਹੀ ਹੋਊਗੀ। ਪਰ ਮੇਰਾ ਸਵਾਲ ਕਿ ਇਹ ਕੁਦਰਤਨ ਹੋ ਜਾਂਦਾ, ਇਹ ਕੁਛ ਲੱਕ ਦੀ ਗੇਮ ਹੁੰਦੀ ਆ ਜਾਂ ਇਹ ਕਿਸੇ ਕੁਆਲੀਫਿਕੇਸ਼ਨ ਜਾਂ ਕਿਸੇ ਕਾਬਲੀਅਤ ਕਰਕੇ ਇਹ ਅਹੁਦਿਆਂ ਦਾ ਜਿਹੜਾ ਇੱਕ ਭਰਮਜਾਲ ਜਿਹਾ, ਇਹਦੇ ਤੋਂ ਪਰਦਾ ਚੱਕਿਓ ਜ਼ਰਾ।
ਜਦੋਂ ਅਸੀਂ ਗੱਲ ਕਰਦੇ ਹਾਂ ਕਿ ਉਹ ਜਦੋਂ ਕ੍ਰਾਈਸਿਸ ਹੁੰਦਾ ਹੈ, ਸੰਕਟ, ਸਾਡੇ ਵੀ ਕ੍ਰਾਈਸਿਸ ਸੀਗਾ ਉਹਨਾਂ ਦਿਨਾਂ ਦੇ ਵਿੱਚ ਕਿ ਇਕਨੋਮੀ ਬਿਲਕੁਲ ਹੀ ਖੜੀ ਹੈ, ਜਾਮ ਹੋ ਰਹੀ ਹੈ ਉਸ ਲੈਵਲ ਦੇ ਉੱਤੇ। ਮੈਨੂੰ ਲੱਗਦਾ, ਮੈਨੂੰ ਬਾਰ-ਬਾਰ ਇੱਕ ਕਿਤਾਬ ਯਾਦ ਆਉਂਦੀ ਹੈ ਜਿਹੜੀ ਨੋਮੀ ਕਲੇਨ ਦੀ ਹੈ, ਦਾ ਸ਼ੌਕ ਡਾਕਟਰਾਈਨ ਸਦਮਾ ਸਿਧਾਂਤ ਦੇ ਨਾਂ ਤੇ ਇੱਕ ਗੱਲ ਹੁੰਦੀ ਹੈ ਕਿ ਸਭ ਨੂੰ ਕਹਿ ਦੋ ਵੀ ਹੁਣ ਮਾਰਿਆ ਗਿਆ ਕੰਟਰੀ, ਇਹਨੇ ਉੱਠਣਾ ਹੀ ਨਹੀਂ।
ਜੀ,
ਔਰ ਉਦੋਂ ਉਦੋਂ ਹੀ ਬਹੁਤ ਵੱਡੀਆਂ ਤਬਦੀਲੀਆਂ ਹੁੰਦੀਆਂ ਨੇ ਤੇ ਲੋਕ welcome ਕਰਦੇ ਨੇ ਉਹਨਾਂ ਤਬਦੀਲੀਆਂ ਦਾ ਉਸ ਮਾਹੌਲ ਦੇ ਵਿੱਚ।
ਜੀ।
ਬਾਅਦ ਚ ਜਾ ਕੇ ਉਹਨਾਂ ਨੂੰ ਕਿਤੇ ਪਤਾ ਲੱਗਦਾ ਵੀ ਗੱਲ ਤਾਂ ਖਰਾਬ ਵੀ ਹੋ ਗਈ ਹੈ ਤੇ ਇਹਦਾ ਕੋਈ ਨਾ ਕੋਈ ਚੀਜ਼ਾਂ ਵੀ ਹੋ। ਹੁਣ ਉਹਨਾਂ ਸਮਿਆਂ ਦੇ ਵਿੱਚ ਦੋ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ, ਕ੍ਰੈਡੀਬਲ ਸ਼ਖਸੀਅਤ ਆ ਜਿਹਦੇ ਚ ਓਨੈਸਟੀ ਵੀ ਇੱਕ ਗੱਲ ਹੈ, ਟੈਕਨੀਕਲ ਮੁਹਾਰਤ ਵੀ ਦੂਜੀ ਗੱਲ ਹੈ, ਜਿਹਦੇ ਚ ਪੜ੍ਹਾਈ ਲਿਖਾਈ ਸਾਰੀਆਂ ਚੀਜ਼ਾਂ ਨੇ, ਤੇ ਇੱਕ ਤਾਂ ਬਹੁਤ ਵੱਡੇ ਲੈਵਲ ਤੇ ਉਸ ਲੈਵਲ ਦੀਆਂ ਸ਼ਖਸੀਅਤਾਂ ਜਿਹਤੇ ਕੋਈ ਊਂ ਦਾਗ ਬਿਲਕੁਲ ਨਾ ਹੋਵੇ, ਮੁਹਾਰਤ ਨੂੰ ਦਾ ਵੀ ਲੋਹਾ ਸਾਰੇ ਮੰਨਦੇ ਹੋਣ ਤੇ ਬਾਕੀ ਚੀਜ਼ਾਂ ਹੋਣ।
ਜੀ
ਜੇ ਉਹ ਬੰਦੇ ਹੈਲਮ ਆਫ the affairs ਲਿਆਂਦੇ ਜਾਣਗੇ ਤਾਂ ਲੋਕ ਯਕੀਨ ਕਰਦੇ ਨੇ ਨਾ ਚੀਜ਼ਾਂ ਦੇ ਉੱਤੇ ਵੀ ਹਾਂਜੀ। ਤੇ ਡਾਕਟਰ ਮਨਮੋਹਨ ਸਿੰਘ ਨੂੰ ਐਜ ਏ ਫਾਈਨਾਂਸ ਮਿਨਿਸਟਰ ਚੱਕ ਕੇ ਜਦੋਂ ਲਿਆਂਦਾ ਨਰਸਿਮਹਾ ਰਾਓ ਸਰਕਾਰ ਨੇ, ਉਹ ਉਹ ਦੌਰ ਸੀ ਜਦੋਂ ਨਿਊ ਇਕਨੋਮਿਕ ਪਾਲਿਸੀ ਜਨਮ ਲੈ ਰਹੀ ਸੀ ਤੇ ਬਦਲ ਰਹੀ ਸੀ, ਟੋਟਲ ਸਟਰਕਚਰ ਚੇਂਜ ਹੋ ਰਿਹਾ ਸੀ ਕੰਟਰੀ ਦਾ। ਓਪਨ ਇਕਨੋਮੀ, ਓਪਨ ਮਾਰਕੀਟ ਦਾ ਦੌਰ ਜਦੋਂ ਖੁੱਲੇ ਤੌਰ ਤੇ ਐਜ ਏ ਪਾਲਿਸੀ ਡਿਕਲੇਅਰ ਹੋ ਰਿਹਾ ਸੀਗਾ ਸਾਰੇ ਕਿਤੇ।
ਔਰ ਡਾਕਟਰ ਮਨਮੋਹਨ ਸਿੰਘ ਨੇ ਕੰਮ ਕੀਤੇ ਸੀ, ਰਿਜ਼ਰਵ ਬੈਂਕ 'ਚ ਕੀਤਾ, ਵਰਲਡ ਬੈਂਕ 'ਚ ਕੀਤਾ, ਸਾਰੇ ਕੀਤੇ। ਓਵਰਆਲ ਨੋਨ ਸਟਰਕਚਰ ਸੀ ਕੰਟਰੀ ਗਲੋਬਲ ਲੈਵਲ ਦੇ ਉੱਤੇ, ਜਿਹੜੇ ਉਸ ਦਾਇਰੇ 'ਚ ਲਿਆਉਣਾ ਚਾਹੁੰਦੇ ਸੀ। ਡਾਕਟਰ ਮਨਮੋਹਨ ਸਿੰਘ ਤੋਂ ਬੈਟਰ ਆਦਮੀ ਸ਼ਾਇਦ ਉਹਨਾਂ ਨੂੰ ਨਹੀਂ ਮਿਲਿਆ ਹੋਵੇਗਾ ਉਸ ਪੱਧਰ ਦੇ ਉੱਤੇ ਆ ਕੇ। ਉਹ ਫਾਈਨਾਂਸ ਮਿਨਿਸਟਰ ਹੁੰਦੇ। ਉਸ ਤੋਂ ਬਾਅਦ ਕੰਟੀਨਿਊਟੀ ਆਉਂਦੀ ਹੈ, ਦੋ ਹਜ਼ਾਰ ਚਾਰ ਤੱਕ ਆ ਜਾਂਦਾ ਕੰਮ, ਵਿੱਚ ਦੀ ਵਾਜਪਾਈ ਸਰਕਾਰ ਰਹਿੰਦੀ ਹੈ ਤੇ ਉਹ ਉਹ ਵੀ ਚੱਲਦਾ। ਤੇ ਉਹਦੇ ਤੋਂ ਬਾਅਦ ਜਦੋਂ ਇੱਕ ਕਲੈਕਟਿਵ ਸਰਕਾਰ ਬਣਦੀ ਹੈ ਯੂਪੀਏ ਵਨ ਦੀ, ਤੇ ਈਵਨ ਸੋਨੀਆ ਗਾਂਧੀ ਦੇ ਖਿਲਾਫ ਵਿਦੇਸ਼ੀ ਮੂਲ ਦਾ ਮੁੱਦਾ ਬਹੁਤ ਜ਼ਿਆਦਾ ਉਭਾਰਿਆ ਜਾਂਦਾ ਹੈ, ਤਾਂ ਸੋਨੀਆ ਗਾਂਧੀ ਦਾ ਵੀ ਜਿਹੜਾ ਇੱਕ ਰਾਬਤਾ, ਕਿਉਂਕਿ ਪਾਲਿਸੀ ਮੇਕਿੰਗ ਦੇ ਵਿੱਚ ਉਹੀ ਰਸਤਾ ਹੈ ਜਿਹੜਾ ਆ ਰਿਹਾ। ਇਹ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਤੋਂ ਪਹਿਲਾਂ ਰਾਜੀਵ ਗਾਂਧੀ ਵੀ ਇੱਕ ਹੱਦ ਤੱਕ ਕਈ ਕਦਮ ਪੁੱਟ ਚੁੱਕੇ ਸੀ ਅੱਗੇ ਜਾ ਕੇ, ਉਦੋਂ ਬਾਅਦ ਉਹ ਆਇਆ, ਇੱਕ ਕੰਟੀਨਿਊਟੀ ਹੈ ਇਹ ਉਸ ਸਾਰੇ ਮਾਮਲੇ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਚਾਰ ਚ ਫਿਰ ਸੋਨੀਆ ਗਾਂਧੀ ਨੇ ਇੱਕ ਮਾਸਟਰ ਸਟ੍ਰੋਕ ਖੇਡਿਆ ਇਸ ਮਾਮਲੇ 'ਚ। ਇੱਕ ਤਾਂ ਉਹਦੀ ਉਹਨਾਂ ਦੀ ਆਪਣੀ ਕ੍ਰੈਡੀਬਿਲਟੀ ਵੀ ਬਣੀ ਵੀ ਪ੍ਰਾਈਮ ਮਿਨਿਸਟਰੀ ਦਾ ਦੀ ਸੀਟ ਦਾ ਵੀ ਤਿਆਗ ਕੀਤਾ ਜਾ ਸਕਦਾ। ਇਹ ਬੱਲਾ ਬਿਲਕੁਲ ਨੈਰੇਟਿਵ ਚੱਲਿਆ ਕੰਟਰੀ 'ਚ ਔਰ ਸ਼ਾਇਦ ਚੱਲਦਾ ਵੀ ਰਹੇ ਵੀ ਜਦੋਂ ਕੋਈ ਸਰਪੰਚੀ ਦੀ ਪੋਸਟ ਨਹੀਂ ਛੱਡਦਾ ਜਾਂ ਬਾਕੀ। ਮੈਨੂੰ ਲੱਗਦਾ ਉਹਨਾਂ ਨੇ ਕੱਲੀ ਇਹ ਨਹੀਂ ਹੈ ਕਿ ਐਡਾ ਵੱਡਾ ਬਹੁਤ ਮੁੱਦਾ ਬਣ ਗਿਆ ਜੀ ਵਿਦੇਸ਼ ਦਾ ਫਲਾਨਾ, ਵਿਦੇਸ਼ੀ ਹੋਣ ਦਾ ਕੋਈ ਨਹੀਂ ਸੀ ਰੋਕਦਾ, ਜੇ ਉਹ ਬਣ ਜਾਂਦੇ ਤਾਂ ਨਾ ਟੈਕਨੀਕਲੀ ਕੋਈ ਦਿੱਕਤ ਸੀ, ਬਾਕੀ ਸਾਰੇ ਚੁੱਪ ਚਾਪ ਕਰ ਜਾਂਦੇ, ਐਡੀ ਕੋਈ ਗੱਲ ਨਹੀਂ।
ਹੂੰ
ਪਰ ਸ਼ਾਇਦ ਇਹ ਵੀ ਇੱਕ ਓਵਰਆਲ ਗਲੋਬਲ ਪੈਟਰਨ ਤੇ ਸਾਡੇ ਇਹ ਸਾਰੇ ਸਿਸਟਮ ਦਾ ਹਿੱਸਾ ਹੋ ਗਿਆ। ਤੇ ਡਾਕਟਰ ਮਨਮੋਹਨ ਸਿੰਘ ਨੂੰ ਉਹਨਾਂ ਨੇ ਪ੍ਰਾਈਮ ਮਿਨਿਸਟਰ ਨੋਮੀਨੇਟ ਕੀਤਾ ਤੇ ਲਿਆ ਕੇ ਉਹ ਰਹੇ। ਹਾਂ, ਉਹਦੇ ਵਿੱਚ ਚੱਲਦਾ ਜਦੋਂ ਇਕਨੋਮੀ ਇੱਕ ਵਾਰ ਖੁੱਲਦੀ ਹੈ ਨਾ ਇੱਕੋ ਦਮ, ਬਹੁਤ ਲੋਕਾਂ ਨੂੰ ਮਿਡਲ ਕਲਾਸ ਨੂੰ ਫਾਇਦਾ ਹੁੰਦਾ, ਇੱਕ ਖਾਸ ਸਮੇਂ ਤੱਕ ਕਾਫੀ ਵੱਡਾ ਹੁੰਦਾ, ਕੋਈ ਛੋਟਾ ਨਹੀਂ ਹੁੰਦਾ।
ਹੂੰ
ਤੇ ਸਾਰੇ ਲੋਕਾਂ ਨੇ ਜੈ ਜੈਕਾਰ ਕੀਤੀ ਕਿ ਇਹ ਗੱਲ ਠੀਕ ਹੈ ਜੀ, ਬਿਲਕੁਲ ਬੈਟਰ ਚੀਜ਼ ਹੈ, ਇਸੇ ਤਰੀਕੇ ਨਾਲ ਚੱਲਣਾ ਚਾਹੀਦਾ। ਔਰ ਈਵਨ ਬੀਜੇਪੀ ਤੋਂ ਛੁਟਕਾਰਾ ਪਾਉਣ ਲਈ ਯੂਪੀਏ ਵਨ ਚ ਕਮਿਊਨਿਸਟ ਵੀ ਨਾਲ ਸੀ। ਉਹਨਾਂ ਦਾ ਉਹਨਾਂ ਦਾ ਇੱਕ ਗੁੱਡਵਿਲ ਬਣੀ ਕੰਟਰੀ ਦੇ ਵਿੱਚ। ਗੁੱਡਵਿਲ ਕਾਹਦੇ ਲਈ ਬਣੀ? ਦੋ ਚੀਜ਼ਾਂ ਲਈ। ਇੱਕ ਗੱਲ ਤਾਂ ਇਹ ਬਣ ਗਈ, ਇਕਨੋਮੀ ਖੁੱਲ ਗਈ, ਮਿਡਲ ਕਲਾਸ ਨੂੰ ਫਾਇਦਾ ਹੋਇਆ। ਪਰ ਦੂਜੇ ਪਾਸੇ ਚੱਲਦੇ ਚੱਲਦੇ ਉਹਨਾਂ ਨੇ ਦੇਖਿਆ ਜਿਹੜਾ ਗਰੀਬ ਸੈਕਸ਼ਨ ਆਏਗਾ ਇਹਦੇ ਚ ਬਿਲਕੁਲ ਕਮਿਊਨਿਸਟਾਂ ਦਾ ਇੱਕ ਬੈਲੈਂਸ ਆਫ ਫੋਰਸਸ ਦਾ ਦੌਰ ਸੀ ਉਹਨਾਂ ਸਮਿਆਂ ਦੇ ਵਿੱਚ, ਕਿਸਾਨੀ ਦਾ ਵੀ ਤੇ ਇਹਨਾਂ ਦਾ ਮੂਵਮੈਂਟਾਂ ਦਾ। ਤਾਂ ਉਹਦੇ ਚੋਂ ਮਨਰੇਗਾ ਨਿਕਲੀ, ਉਹ ਚੋਂ ਆਰਟੀਆਈ ਨਿਕਲੀ, ਉਹਦੇ ਚੋਂ ਰਾਈਟ ਟੂ ਐਜੂਕੇਸ਼ਨ ਨਿਕਲੀ ਤੇ ਆਉਂਦੇ ਸੈਕੰਡ ਦੇ ਵਿੱਚ ਰਾਈਟ ਟੂ ਫੂਡ ਵੀ ਆਇਆ। ਜਿਹੜੇ ਸਾਰੇ ਐਕਟ ਉਧਰ ਨੂੰ ਆਏ ਤਾਂ ਸੈਕੰਡ ਯੂਪੀਏ ਚ ਡਾਕਟਰ ਮਨਮੋਹਨ ਸਿੰਘ ਦੇ ਚਿਹਰੇ ਨੂੰ ਵੀ ਵੋਟਾਂ ਪਾਈਆਂ। ਜਦੋਂ ਸੈਕੰਡ ਯੂਪੀਏ ਆਇਆ, ਇਹ ਤੋਂ ਪਹਿਲਾਂ ਨੋਮੀਨੇਟਡ ਪ੍ਰਾਈਮ ਮਿਨਿਸਟਰ ਸੀ, ਯੂਪੀਏ ਟੂ ਦੇ ਵਿੱਚ ਉਹ ਐਮਰਜ ਹੁੰਦੇ ਨੇ ਐਜ ਏ ਲੀਡਰ ਵੀ, ਭਾਵੇਂ ਉਹ ਬੋਲਣਾ ਘੱਟ ਜਾਂ ਬਾਕੀ ਚੀਜ਼ਾਂ ਉਹ ਅਲੱਗ ਗੱਲ ਹੁੰਦੀਆਂ ਨੇ। ਲੀਡਰ ਇਕੱਲੇ ਬੋਲਣ ਦੇ ਲਈ ਨਹੀਂ ਹੁੰਦਾ, ਲੀਡਰ ਇੱਕ ਐਕਸ਼ਨ ਦੇ ਲਈ ਵੀ। ਪਰ ਕਿਉਂਕਿ ਉਸ ਪੱਧਰ ਦੇ ਉੱਤੇ ਓਵਰਆਲ ਇਹ ਉਹ ਦੌਰ ਵੀ ਸੀ ਜਦੋਂ ਸੋਵੀਅਤ ਯੂਨੀਅਨ ਡਿੱਗ ਚੁੱਕਿਆ ਸੀ, ਜਦੋਂ ਲੋਕ ਇਹ ਮੰਨਣ ਲੱਗੇ ਸੀ ਇਹੀ ਪਾਲਿਸੀਆਂ ਬਿਲਕੁਲ ਜਿੱਤ ਗਈਆਂ ਨੇ, ਹੁਣ ਇਹ ਤੋਂ ਬਿਨਾਂ ਅਲਟਰਨੇਟਿਵ ਕੋਈ ਨਹੀਂ ਹੈ। ਕਮਿਊਨਿਸਟ ਡਿਮੋਰਲਾਈਜ਼ ਨੇ ਚਾਰ ਚੁਫੇਰੇ। ਫਿਰ ਨਿਊ ਇੱਕ ਬੰਦੇ ਸ਼ਿਫਟ ਹੁੰਦਾ ਟੋਟਲ, ਉਹ ਸ਼ਿਫਟ ਹੁੰਦਾ ਪ੍ਰੋ ਅਮਰੀਕਾ, ਨਿਊਕਲੀਅਰ ਡੀਲ ਆਉਂਦੀ ਹੈ, ਕਮਿਊਨਿਸਟ ਵੀ ਪਰੇ ਚਲੇ ਜਾਂਦੇ ਨੇ, ਬਾਕੀ ਵੀ ਚਲੇ ਜਾਂਦੇ ਨੇ। ਪਹਿਲਾਂ ਜਿਹੜੇ ਗੁੱਟ ਨਿਰਪੱਖ ਦੇਸ਼ ਸੀ, ਫਿਰ ਜਿਹੜਾ ਸੋਵੀਅਤ ਯੂਨੀਅਨ ਦੇ ਨਾਲ ਦੋਸਤੀ ਦਾ ਝੁਕਾਅ ਰੱਖਦਾ ਸੀ, ਤੇ ਉਹ ਫਿਰ ਅਮਰੀਕਾ ਨਾਲ ਸਟ੍ਰੈਟਜੀਕਲ ਪਾਰਟਨਰ ਬਣਨਾ ਸ਼ੁਰੂ ਹੋ ਗਿਆ, ਜਿੱਥੇ ਕਾਂਗਰਸ ਵੀ ਹੋਰ ਬਹੁਤ ਸਵਾਲ ਉਠਾਉਂਦੇ ਰਹੇ। ਇਹ ਗਲੋਬਲ ਪੈਟਰਨ ਦੇ ਵਿੱਚ ਮੇਰਾ ਖਿਆਲ ਹੈ ਬਹੁਤ ਚੀਜ਼ਾਂ ਵਾਪਰਦੀਆਂ ਨੇ। ਕੋਈ ਦੇਸ਼ ਐਡਾ ਸੋਵਰਨ ਨਹੀਂ ਹੈ ਕਿ ਉਹਦੇ ਮੰਤਰੀ ਕੌਣ ਹੋਣਗੇ, ਕੱਲਾ ਉਹ ਡਿਸਾਈਡ ਕਰਦਾ। ਮੈਂ ਇੱਕ ਐਗਜ਼ਾਮਪਲ ਜੇਕਰ ਦੇਣਾ ਚਾਹਾਂ ਕਿ ਸਾਡੇ ਕੋਲ ਨਟਵਰ ਸਿੰਘ ਬਹੁਤ ਵੱਡੇ ਲੀਡਰ ਸੀਗੇ, I F S ਅਧਿਕਾਰੀ ਰਹੇ ਪਹਿਲਾਂ, ਫਿਰ ਚੁਰਾਸੀ ਚੋਂ ਪਾਰਟੀ ਚ ਆ ਗਏ ਕਾਂਗਰਸ ਚ, ਫਿਰ ਐਮਪੀ ਵੀ ਜਿੱਤਦੇ ਰਹੇ ਤੇ ਬਹੁਤ ਪੋਜੀਸ਼ਨਾਂ ਚ ਰਹੇ। ਯੂਪੀਏ ਦੋ ਹਜ਼ਾਰ ਚਾਰ ਦੇ ਵਿੱਚ ਉਹ ਫੋਰਨ ਮਿਨਿਸਟਰ ਬਣੇ। ਅਮਰੀਕਾ ਤੇ ਇਰਾਕ ਦਾ ਵਿਵਾਦ ਚੱਲਦਾ, ਉਸੇ ਪੱਧਰ ਦੇ ਉੱਤੇ ਚੱਲਦਾ ਉਹਨਾਂ ਮਾਮਲਿਆਂ ਦੇ ਵਿੱਚ, ਤੇ ਇਰਾਕ ਦੇ ਮਾਮਲੇ ਸਾਡਾ ਫੋਰਨ ਮਿਨਿਸਟਰ ਤੇ ਇੱਕ ਮਨੀ ਸ਼ੰਕਰ ਅਈਅਰ ਮਿਨਿਸਟਰ ਸੀ, ਦੋਨਾਂ ਨੇ ਅਲੱਗ ਸਟੈਂਡ ਲਿਆ ਸੀ ਸਾਡੀ ਕੈਬਨਿਟ ਦੇ ਵਿੱਚ। ਦੋਨੋਂ ਕੈਬਨਿਟ ਚੋਂ ਕੱਢੇ ਗਏ, ਦੋਨੋਂ ਹਟਾ ਦਿੱਤੇ ਗਏ ਤੇ ਸਾਡੇ ਸਾਹਮਣੇ ਮੁੜ ਕੇ ਪੋਲਿਟਿਕਸ 'ਚ ਉਹ ਪੋਜੀਸ਼ਨ, ਉਹ ਰੁਤਬੇ ਨਹੀਂ ਦਿਖਾਈ ਦੇ ਰਹੇ ਜਿਹੜੇ ਉਦੋਂ ਬਾਅਦ ਲਗਾਤਾਰ ਚੱਲ ਰਹੇ ਨੇ। ਬੀਪੀ ਸਿੰਘ ਦੀ ਆਪਣੀ ਬਾਇਓਗ੍ਰਾਫੀ ਜਿਹੜੀ ਹੈ ਇੱਥੇ ਹਿੰਦੀ ਦੇ ਵਿੱਚ ਤਾਂ ਮੈਂ ਪੜ੍ਹੀ ਹੈ, ਵਿਕਦੀ ਹੈ ਕਿ ਮੰਜ਼ਿਲ ਸੇ ਜ਼ਿਆਦਾ ਸਫਰ। ਜਦੋਂ ਰਾਜੀਵ ਗਾਂਧੀ ਦੇ ਫਾਈਨਾਂਸ ਮਿਨਿਸਟਰ ਸੀਗੇ ਬੀਪੀ ਸਿੰਘ, ਉਹਨਾਂ ਨੇ ਅਡਾਨੀ ਅੰਬਾਨੀ ਪਰਿਵਾਰ ਨੂੰ ਕੁਝ ਕਰੋੜ ਰੁਪਏ ਦਾ ਚਿੱਠੀ ਭੇਜਤੀ, ਨੋਟਿਸ ਵੀ ਇਹ ਭਰਨੇ ਹੀ ਪੈਣਗੇ, ਇਹਦੇ ਤੇ ਤੁਸੀਂ ਟੈਕਸ ਇਵੇਜਨ ਕੀਤਾ, ਇਹ ਤੋਂ ਬਿਨਾਂ ਚਾਰਾ ਕੋਈ। ਉਹਦੇ ਚ ਲਿਖਿਆ ਇਹ ਗਿਆ ਕਿ ਅਮਿਤਾਭ ਬੱਚਨ ਦਾ ਭਾਈ ਅਜਿਤਾਭ ਬੱਚਨ, ਬੀਪੀ ਸਿੰਘ ਛੁੱਟੀਆਂ ਮਨਾਉਣ ਗਏ ਹੋਏ ਸੀ, ਉੱਥੇ ਜਾ ਕੇ ਮੈਸੇਜ ਦਿੱਤਾ ਤੁਹਾਡੀ ਫਾਈਨਾਂਸ ਮਿਨਿਸਟਰੀ ਵਾਪਸ ਲੈਣੀ ਹੈ ਤੇ ਹੁਣ ਹੋਰ ਨੂੰ ਦੇਣੀ ਹੈ, ਤੁਸੀਂ ਆ ਜਾਓ ਛੇਤੀ ਕੀਤੇ। ਜਦੋਂ ਨਟਵਰ ਸਿੰਘ ਸੀਗੇ ਵਿਦੇਸ਼ ਮੰਤਰਾਲਾ ਵਾਪਸ ਲਿਆ, ਉਦੋਂ ਇਹ ਵੀ ਟੂਰ ਤੇ ਸੀ, ਵਿਦੇਸ਼ ਦੇ ਵਿੱਚ ਗਏ ਹੋਏ, ਇਹ ਵੀ ਅਜੇ ਉੱਥੇ ਨਹੀਂ ਆਉਣ ਦਿੱਤਾ ਸੀ ਕਿ ਐਡੀ ਜਲਦੀ ਡਿਸੀਜਨ ਹੁੰਦੇ ਨੇ। ਇਸ ਲਈ ਇਹਨਾਂ ਗਲੋਬਲ ਇਹ ਜਿਹੜੇ ਮਾਮਲੇ ਨੇ, ਜਿਹੜਾ ਇੰਟਰਡਿਪੈਂਡੈਂਟ ਗਲੋਬਲ ਪੈਟਰਨ ਹੈ, ਇਹ ਕਾਫੀ ਉਲਝਿਆ ਹੋਇਆ, ਕੋਈ ਬਹੁਤ ਛੇਤੀ ਸੌਖਾ ਵੀ ਨਹੀਂ ਹੈ ਕਿ ਇਸ ਤੱਕ ਨਾਲ ਮਿਲ ਗਿਆ।
ਹੂੰ
ਉਹਨਾਂ ਦੇ ਫਿੱਟ ਜਾਂ ਇੱਥੋਂ ਦੀ ਸਰਕਾਰਾਂ ਦੇ ਫਿੱਟ ਜਿਹੜੇ ਵੀ ਬੰਦੇ ਆਉਂਦੇ ਨੇ, ਉਹ ਉਸ ਢੰਗ ਨਾਲ ਇੱਕ ਗਲੋਬਲ ਪੈਟਰਨ 'ਚ ਫਿੱਟ ਹੁੰਦੇ ਨੇ ਬੰਦੇ। ਔਰ ਓਡੇ ਹੀ ਇੰਟੈਲੀਜੈਂਟ ਬੰਦਾ ਹੋਰ ਕੋਈ ਹੋਵੇ ਜਿਹੜਾ ਉਹਨਾਂ ਦੇ ਫਿੱਟ ਨਾ ਆਵੇ, ਉਹ ਕਿਉਂ ਲੈਣਗੇ? ਜਿਵੇਂ ਕਿਹਾ ਜਾਂਦਾ ਨਾ, ਵਕੀਲ ਬਰਾਬਰ ਦੇ ਹੁੰਦੇ ਨੇ, ਕਾਤਲ ਦੇ ਪੱਖ ਵਾਲਾ ਕਾਤਲ ਦੇ ਵਿਰੋਧ ਵਾਲਾ ਵੀ, ਕੋਈ ਘੱਟ ਇੰਟੈਲੀਜੈਂਟ ਨਹੀਂ ਦੋਨੋਂ ਬੰਦੇ ਹੁੰਦੇ, ਪਰ ਇੱਕ ਉਧਰ ਖੜ ਜਾਂਦਾ ਤੇ ਦੂਜਾ ਉਧਰ ਖੜ ਜਾਂਦਾ, ਫੈਸਲਾ ਤਾਂ ਇੱਕ ਦੇ ਪੱਖ 'ਚ ਹੀ ਹੋਣਾ ਜਿਹੜਾ ਮਰਜ਼ੀ ਹੈ। ਮਤਲਬ ਇਸ ਕਰਕੇ ਜਿਹੜੀ ਟੈਲੈਂਟ ਹੁੰਦਾ ਹੈ, ਤੁਹਾਡੀਆਂ ਕਾਬਲੀਅਤਾਂ ਹੁੰਦੀਆਂ ਨੇ, ਉਹ ਕਿਹਨੂੰ ਚਾਹੀਦੀਆਂ ਨੇ, ਇਹ ਬਹੁਤ ਵੱਡਾ ਡਿਸੀਜਨ ਦਾ ਇੱਕ ਸਰੋਤ ਹੁੰਦਾ ਮੇਰੇ ਖਿਆਲ।
ਹੂੰ ਸਰ ਜਗਤਾਰ ਸਿੰਘ ਜੀ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਕਾਬਲੀਅਤ ਨੂੰ ਦੇਖਿਆ ਜਾਂਦਾ, ਮੈਨੂੰ ਲੱਗਦਾ ਸਭ ਤੋਂ ਤਲਖ ਦੌਰ ਪੋਲਿਟਿਕਸ ਦਾ ਹੁਣ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਦੋਂ, ਔਰ ਕਾਂਗਰਸ ਨਾਲ ਤੇ ਬਾਕੀਆਂ ਨਾਲ ਆਪਸ ਵਿੱਚ ਬੜੀ ਤਲਖੀ ਹੈ, ਸ਼ਬਦ ਚੋਣ ਤੋਂ ਲੈ ਕੇ, ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਤੋਂ ਤੁਰੰਤ ਬਾਅਦ ਤੇ ਹੁਣ ਤੱਕ ਵੀ ਡਾਕਟਰ ਮਨਮੋਹਨ ਸਿੰਘ ਨੂੰ ਸਨਮਾਨ ਦੇਣਾ ਨਹੀਂ ਭੁੱਲਦੇ। ਇਹ ਇੱਕ ਅਪਵਾਦ ਹੈ ਕਿ ਡਾਕਟਰ ਮਨਮੋਹਨ ਸਿੰਘ ਦੇ ਖਿਲਾਫ ਕੋਈ ਵੀ ਵਿਅਕਤੀ, ਸਾਡੀ ਦੇਸ਼ ਦੀ ਪੋਲਿਟਿਕਸ ਹੋਵੇ ਜਾਂ ਦੁਨੀਆ ਭਰ ਦੇ ਵਿੱਚ, ਕੋਈ ਕਦੇ ਇਲਜ਼ਾਮ ਲਾ ਸਕਿਆ ਹੋਵੇ ਕੋਈ ਕਰਪਸ਼ਨ ਦਾ ਜਾਂ ਕੋਈ ਹੋਰ, ਇਹ ਆਮ ਇਨਸਾਨਾਂ ਦੇ ਹਿੱਸੇ ਘੱਟ ਆਉਂਦਾ ਤੇ ਖਾਸ ਤੌਰ ਤੇ ਪੋਲੀਟੀਸ਼ੀਅਨਸ ਦੇ।
ਡਾਕਟਰ ਮਨਮੋਹਨ ਸਿੰਘ ਸਕਾਲਰ ਹੈ ਬੇਸਿਕਲੀ। ਉਹ ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਦਾ ਕੈਰੀਅਰ ਸ਼ੁਰੂ ਕੀਤਾ ਤੇ ਹੌਲੀ ਹੌਲੀ ਉਹ ਲੰਡਨ ਪੜ੍ਹੇ, ਉੱਥੋਂ ਪੀ ਐਚ ਡੀ ਕੀਤੀ ਲੰਡਨ ਸਕੂਲ ਆਫ ਇਕਨੋਮਿਕਸ ਵਗੈਰਾ, ਤੇ ਵਰਲਡ ਬੈਂਕ ਚਲੇ ਗਏ। ਤੇ ਉਸ ਤੋਂ ਬਾਅਦ ਪਲੈਨਿੰਗ ਕਮਿਸ਼ਨ 'ਚ ਇੱਥੇ ਆ ਗਏ ਵਾਪਸ, ਰਿਜ਼ਰਵ ਬੈਂਕ ਦੇ ਗਵਰਨਰ ਰਹੇ, ਆਪਣੀ ਕਾਬਲੀਅਤ ਤੇ ਰਹੇ। ਤੇ ਜਦੋਂ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਬਣੀ, ਉਸ ਵੇਲੇ ਇਹ ਮੁਲਕ ਬੈਂਕਰਪਟ ਹੋ ਚੁੱਕਿਆ ਸੀਗਾ, ਸੋਨਾ ਵੇਚਿਆ ਸੀ ਉਸ ਤੋਂ ਪਹਿਲਾਂ। ਪੀਵੀ ਨਰਸਿਮਹਾ ਰਾਓ ਦੇ ਸਹੁੰ ਚੁੱਕਣ ਤੋਂ ਠੀਕ ਦੋ ਘੰਟੇ ਪਹਿਲਾਂ ਇੱਕ ਐਮਰਜੈਂਸੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਸੀਗੀ ਫਾਈਨਾਂਸ ਮਿਨਿਸਟਰੀ ਦੀ। ਵਰਲਡ ਬੈਂਕ ਨੇ ਕਿਹਾ ਸੀਗਾ ਵੀ ਤੁਸੀਂ ਐਗਰੀਮੈਂਟ ਸਾਈਨ ਕਰੋ ਤਾਂ ਤੁਹਾਨੂੰ ਇਹ ਹੁਣ ਫਰਦਰ ਏਡ ਮਿਲੇਗੀ। ਤੇ ਇਹਨਾਂ ਨੂੰ ਕੰਸਲਟ ਕੀਤਾ ਗਿਆ, ਪੀਵੀ ਨਰਸਿਮਹਾ ਰਾਓ ਨੂੰ ਫਾਈਨਾਂਸ ਸੈਕਟਰੀ ਨੇ ਕੰਸਲਟ ਕੀਤਾ ਵੀ it's emergent situation ਹੈ ਤੇ ਕਿਉਂਕਿ ਫੈਸਲਾ ਬਹੁਤ ਵੱਡਾ ਹੈ ਤੇ ਤੁਹਾਡੀ ਇਮੀਡੀਏਟ ਕੰਕਰੈਂਸ ਚਾਹੀਦੀ ਹੈ ਸਹੁੰ ਚੁੱਕਣ ਤੋਂ ਪਹਿਲਾਂ। ਇਹਨਾਂ ਤੋਂ ਹਾਂ ਕਰਵਾ ਕੇ ਫਿਰ ਉਹ ਫਾਈਲ ਸਾਈਨ ਹੋਈ ਸੀ। ਤੇ ਉਹਦੇ ਵਿੱਚ ਉਸ ਤੋਂ ਬਾਅਦ ਜਦੋਂ ਟੇਕ ਓਵਰ, ਇਹ ਫਿਰ ਫਾਈਨਾਂਸ ਮਿਨਿਸਟਰ ਆਉਂਦੇ ਆ। ਵਰਲਡ ਬੈਂਕ ਵਾਲਿਆਂ ਨੂੰ ਪਤਾ ਸੀ ਕਿ ਇਹਨਾਂ ਦੀ ਬ੍ਰਿਲੀਅੰਸ ਕਿਸ ਲੈਵਲ ਦੀ ਹੈ, ਉੱਥੇ ਕੰਮ ਕੀਤਾ ਸੀ ਉਹਨਾਂ ਨੇ। ਸੋ ਉੱਥੋਂ ਇਹ ਸਰਕਾਰ ਦਾ ਜਿਹੜਾ ਇਹ ਪਾਸਾ ਹੈ ਫਾਈਨਾਂਸ ਮਿਨਿਸਟਰ ਵਾਲਾ, ਉੱਥੇ ਸ਼ੁਰੂ ਹੁੰਦਾ ਹੈ। ਤੇ ਦਸ ਸਾਲ ਇਹ ਪ੍ਰਾਈਮ ਮਿਨਿਸਟਰ ਰਹੇ, ਬਹੁਤ ਵੱਡੀ ਗੱਲ ਸੀਗੀ। ਤੇ ਅਖੀਰਲੀ ਸਟੇਟਮੈਂਟ ਐਜ਼ ਪ੍ਰਾਈਮ ਮਿਨਿਸਟਰ ਇਹਨਾਂ ਦੀ ਸੀਗੀ ਜਿਹੜੀ, ਇਹਨਾਂ ਨੇ ਕਿਹਾ ਸੀ ਹਿਸਟਰੀ will ਜੱਜ ਮੀ। ਇਹ ਬਹੁਤ ਵੱਡੀ ਗੱਲ ਸੀਗੀ ਕਿਉਂਕਿ ਜਿਹੜੀ ਸੈਕੰਡ ਟਰਮ ਸੀ ਉਹਨਾਂ ਤੇ ਅਟੈਕ ਬੜਾ ਹੋਇਆ ਸੀ ਵੀ ਇਹ ਇਹਨਾਂ ਦੀ ਸਰਕਾਰ ਕਰਪਟ ਹੈਗੀ ਹੈ। ਤੇ ਆਪਣੇ ਮੋਦੀ ਤੁਹਾਨੂੰ ਮੌਨ ਮੌਨ ਮੋਹਨ ਸਿੰਘ ਕੀ ਕਹਿੰਦੇ ਹੁੰਦੇ ਸੀ, ਉਹ ਜਿਹਾ ਕੋਈ ਮੌਨੀ ਬਾਬਾ,
ਹਾਂ, ਮਨਮੋਹਨ ਸਿੰਘ, ਹਾਂਜੀ
ਹਾਂ ਮੌਨੀ ਬਾਬਾ, ਹਾਂਜੀ। ਲੇਕਿਨ ਉਹਨਾਂ ਨੇ ਜੋ ਕੁਛ ਕੀਤਾ ਉਹ ਰਿਕਾਰਡ ਦਾ ਪਾਰਟ ਹੈਗਾ। ਮੈਂ ਪੰਜਾਬ ਦੇ ਕੰਟੈਕਸਟ 'ਤੇ ਗੱਲ ਜ਼ਰੂਰ ਕਰੂੰਗਾ। ਅਸੀਂ ਲਗਾਤਾਰ ਪੰਜਾਬ ਦੇ ਵਿੱਚ ਇੱਕ ਸੰਤਾਲੀ ਤੋਂ ਬਾਅਦ ਇੱਕ ਨੈਰੇਟਿਵ ਚੱਲਿਆ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਡਿਸਕ੍ਰਿਮੀਨੇਸ਼ਨ ਹੈ। ਫਿਰ ਉੱਠਦੀਆਂ ਰਹੀਆਂ ਮੰਗਾਂ ਸਿੱਖ ਜਥੇਬੰਦੀਆਂ ਤੋਂ ਬਈ ਇੰਨੇ ਬੰਦੇ ਹਾਈ ਕੋਰਟ 'ਚ ਹੋਣੇ ਚਾਹੀਦੇ ਨੇ, ਸੁਪਰੀਮ ਕੋਰਟ 'ਚ ਹੋਣੇ ਚਾਹੀਦੇ, ਸਿੱਖਾਂ ਦਾ ਜਿਹੜਾ ਕੰਟਰੀਬਿਊਸ਼ਨ ਇੰਨੀ ਜ਼ਿਆਦਾ ਹੈ ਤੇ ਸਾਨੂੰ ਇਸ ਅਨੁਪਾਤ ਦੇ ਵਿੱਚ ਸਾਨੂੰ ਐਡਜਸਟ ਕੀਤਾ ਜਾਣਾ ਚਾਹੀਦਾ ਹਰ ਥਾਂ ਤੇ।
ਜੀ।
ਤੇ ਅਲਟੀਮੇਟਲੀ ਇੱਕ ਸਿੱਖ ਪ੍ਰਧਾਨ ਮੰਤਰੀ ਬਣਿਆ। ਸੋ ਜਿਹੜਾ ਉਹ ਨੈਰੇਟਿਵ ਸੀਗਾ ਭੇਦਭਾਵ ਦਾ, ਉਹ ਤਾਂ ਮੁੱਕ ਲਿਆ ਉਹਦੇ ਨਾਲ। ਮੰਤਰੀ ਤਾਂ ਪਹਿਲਾਂ ਵੀ ਬਣਦੇ ਸੀ ਸਿੱਖ, ਪੰਜਾਬ ਦੇ ਵਿੱਚੋਂ ਬਣਦੇ ਸੀਗੇ, ਉਹ ਸਿਆਸਤ ਦੇ ਵਿੱਚੋਂ ਬਣਦੇ ਸੀ। ਇਹ ਤਾਂ ਆਪਣੇ ਬ੍ਰਿਲੀਅੰਸ ਤੋਂ ਆਏ ਸੀਗੇ ਐਜ਼ ਫਾਈਨਾਂਸ ਮਿਨਿਸਟਰ, ਤੇ ਜਦੋਂ ਪੀਐਮ ਬਣੇ। ਪਰ ਇੱਕ ਹੋਰ ਐਸਪੈਕਟ ਸੀ ਬਹੁਤ ਮੰਦਭਾਗਾ, ਅਕਾਲੀ ਦਲ ਨੇ welcome ਨਹੀਂ ਸੀ ਕੀਤਾ ਇਹਨਾਂ ਦਾ। ਜਿਹੜੀ ਪਾਰਟੀ ਕਹਿੰਦੀ ਰਹੀ ਵੀ ਸਿੱਖਾਂ ਨਾਲ ਧੱਕਾ ਹੁੰਦਾ ਹੈ, ਤੇ ਉਹਨੇ welcome ਨਹੀਂ ਸੀ ਕੀਤਾ। ਸੋ ਸਾਡਾ ਐਟੀਟਿਊਡ ਇਹ ਸੀਗਾ, ਅਸੀਂ ਬ੍ਰਿਲੀਅੰਸ ਨਾ ਦੇਖ ਕੇ ਸਿਆਸਤ ਵੱਲ ਜ਼ਿਆਦਾ ਪੈ ਗਏ, ਲੇਕਿਨ ਇੱਕ ਸਿੱਖ ਦਾ ਪ੍ਰਾਈਮ ਮਿਨਿਸਟਰ ਹੋਣਾ ਆਪਣੇ ਆਪ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਇੱਕ ਆਇਡੈਂਟੀਟੀ, ਜੇ ਤੁਸੀਂ ਗੱਲ ਕੀਤੀ ਹੈ ਵੀ ਇਹਦੇ ਨਾਲ ਜੇ ਆਇਡੈਂਟੀਟੀ ਅਸਰਸ਼ਨ ਸੀਗੀ, ਉਹ ਬਹੁਤ ਵੱਡਾ ਸਟੈਪ ਸੀਗਾ, ਉਹ ਵੱਖਰੀ ਗੱਲ ਹੈਗੀ ਹੈ। ਲੇਕਿਨ ਜਿਹੜੀ ਇਹਨਾਂ ਦੀ ਦੇਣ ਹੈ, ਜਿਵੇਂ ਉਹਨਾਂ ਨੇ ਖੁਦ ਹੀ ਕਿਹਾ ਸੀ ਕਿ ਇਤਿਹਾਸ ਮੇਰੇ ਬਾਰੇ ਫੈਸਲਾ ਕਰੇਗਾ, ਮੇਰੇ ਖਿਆਲ ਇਤਿਹਾਸ ਫੈਸਲਾ ਕਰੇਗਾ, ਉਹਨਾਂ ਦੀ ਕੰਟਰੀਬਿਊਸ਼ਨ ਵੱਡੀ ਹੈ।
ਬਹੁਤ ਮਿਹਰਬਾਨੀ, ਬਹੁਤ ਧੰਨਵਾਦ।